ਸਰ, ਕਿਵੇਂ ਦੇਖਦੇ ਹੋ ਅੱਜ ਇਸ ਚੋਣ ਪ੍ਰਕਿਰਿਆ ਲੈ ਕੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਪੁਖਤਾ ਪ੍ਰਬੰਧ ਔਰ ਕੀ ਮਾਹੌਲ ਚੱਲ ਰਿਹਾ ਹੈ?
ਹਮ, ਜੋ ਸਾਡੇ ਸਬ ਡਿਵੀਜ਼ਨ ਦੇ ਵਿੱਚ ਅਹ, ਚਾਰ ਜਗ੍ਹਾ ਨਗਰ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ, ਭੁਲੱਥ, ਬੇਗੋਵਾਲ, ਅਹ, ਕਸਬਾ ਨਰਾਲਾ ਔਰ ਢਿਲਵਾਂ ਦੇ ਵਿੱਚ, ਜੋ ਬਿਲਕੁਲ ਹੀ ਅਹ, ਅਮਨ ਸ਼ਾਂਤੀ ਨਾਲ ਇਹ ਸਾਰੀ ਜਿਹੜਾ ਪ੍ਰੋਸੈਸ ਜਿਹੜਾ ਚੱਲ ਰਿਹਾ ਹੈਗਾ, ਬਿਲਕੁਲ ਅਹ, ਜਿਹੜੀਆਂ ਹੈਗੀਆਂ ਬਿਨਾਂ ਕਿਸੇ ਫੇਅਰ ਐਂਡ ਪੱਖਪਾਤ ਤੋਂ, ਨਿਰਪੱਖ ਤੋਂ ਜੋ ਤੌਰ ਦੇ ਉੱਤੇ ਜਿਹੜੀਆਂ ਚੋਣਾਂ ਇਹ ਚੱਲ ਰਹੀਆਂ ਹੈਗੀਆਂ। ਇਹਦੇ ਵਿੱਚ ਸਾਡੇ ਵੱਲੋਂ ਅਹ, ਬਹੁਤ ਹੀ ਜਿਹੜੇ ਹੈਗੇ ਆ ਅਹ, ਪੁਖਤਾ ਪ੍ਰਬੰਧ ਕੀਤੇ ਗਏ ਹਨ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕੱਲ੍ਹ ਜਿਹੜਾ ਹੈਗਾ ਸਾਰੇ ਹੀ ਕਸਬਿਆਂ ਦੇ ਵਿੱਚ ਜਿਹੜਾ ਫਲੈਗ ਮਾਰਚ ਫੋਰਸ ਨਾਲ ਕੀਤਾ ਗਿਆ ਸੀ ਅਤੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਇੱਕ ਅਮ, ਸੁਨੇਹਾ ਦਿੱਤਾ ਗਿਆ ਸੀ ਕਿ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਫੋਰਸ ਹੈਗੀ ਆ, ਜਿੱਥੇ ਵੀ ਲੋੜ ਪਈ ਤੇ ਅਸੀਂ ਜਿੱਦਾਂ ਦੀ ਲੋੜ ਹੋਈ ਉਸ ਹਿਸਾਬ ਨਾਲ ਫੋਰਸ ਦਾ ਇਸਤੇਮਾਲ ਕਰਾਂਗੇ। ਸਾਡੇ ਵੱਲੋਂ ਜਿਹੜੇ ਸਾਰੇ ਕਸਬਿਆਂ ਦੇ ਵਿੱਚ ਹਰੇਕ ਆਊਟਰ ਪੁਆਇੰਟ ਦੇ ਉੱਪਰ ਨਾਕਾਬੰਦੀ ਕੀਤੀ ਗਈ ਹੈ ਔਰ ਜਿਹੜੇ ਸਾਡੇ ਬੂਥਾਂ ਦੇ ਉੱਪਰ ਵੀ ਇਸ ਵਾਰ ਐਕਸਟਰਾ ਫੋਰਸ ਦਿੱਤੀ ਹੋਈ ਹੈ। ਔਰ ਇਸ ਤੋਂ ਇਲਾਵਾ ਜਿਹੜੇ ਵੀ ਅਹ, ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹ ਵੀ ਅਹ, ਲਗਾਈਆਂ ਗਈਆਂ। ਉਹਦੇ ਨਾਲ ਨਾਲ ਜਿਹੜੇ ਐਸਐਚਓ ਸਾਹਿਬਾਨ ਨੇ, ਉਹ ਵੀ ਸਾਡੇ ਔਨ ਹੈਗੇ ਆ ਲਗਾਤਾਰ ਗਸ਼ਤ ਤੇ।
ਚਾਰ ਵਜੇ ਸਰ ਨਤੀਜੇ ਆ ਰਹੇ ਆ, ਉਹਦੇ ਵਾਸਤੇ ਕੀ ਪ੍ਰਬੰਧ ਕੀਤੇ ਗਏ? ਕਿਤੇ ਨਾ ਕਿਤੇ ਜਿਹੜਾ ਮਾਹੌਲ ਜਿਹੜਾ
ਜਦੋਂ ਜਦੋਂ ਨਤੀਜੇ ਵਾਸਤੇ ਵੀ ਇਹੀ ਮਾਹੌਲ ਹੈ, ਜਿਹੜੇ ਸਾਰੇ ਸਾਰੇ ਸਟੇਸ਼ਨ ਜਿਹੜੀ ਹੈਗੀ ਆ ਪੋਲਿੰਗ ਪਾਰਟੀਆਂ ਦੇ ਇਲਾਵਾ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ, ਇਸ ਤੋਂ ਇਲਾਵਾ ਜਿਹੜੀ ਸਾਡੀ ਜਿਹੜੀ ਐਕਸਟਰਾ ਫੋਰਸ ਆ, ਰਿਜ਼ਰਵ ਆ, ਐਸਪੀ ਸਾਹਿਬਾਨ ਨੇ, ਸਾਡੇ ਦੋ ਡੀਐਸਪੀ ਸਾਹਿਬਾਨ ਨੇ, ਉਹ ਵੀ ਸਾਰੇ ਜਿਹੜੇ ਆ ਵੱਖ-ਵੱਖ ਪੁਆਇੰਟ ਦੇ ਉੱਪਰ ਜਿਹੜੇ ਆ ਬਿਲਕੁਲ ਪੋਲਿੰਗ ਜਿਹੜੇ ਸਟੇਸ਼ਨ ਦੇ ਉੱਪਰ ਔਰ ਜਿੱਥੇ ਵੀ ਕਾਊਂਟਿੰਗ ਸੈਂਟਰ ਦੇ ਹਾਜ਼ਰ ਰਹਿਣ।
ਸੋ ਪ੍ਰਸ਼ਾਸਨ ਵੱਲੋਂ ਲਗਾਤਾਰ ਪੋਲਿੰਗ ਬੂਥਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਕਿ ਜਿਹੜਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਬਣਾਇਆ ਜਾ ਸਕੇ, ਤਾਂ ਜੋ ਕਿ ਜਿਹੜਾ ਮਾਹੌਲ ਕਿਸੇ ਵੀ ਤਰ੍ਹਾਂ ਦਾ ਕ੍ਰੀਏਟ ਨਾ ਹੋ ਸਕੇ। ਸਰ, ਕਿਵੇਂ ਦੇਖਦੇ ਹੋ ਅੱਜ ਇਸ ਚੋਣ ਪ੍ਰਕਿਰਿਆ ਲੈ ਕੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਪੁਖਤਾ ਪ੍ਰਬੰਧ ਔਰ ਕੀ ਮਾਹੌਲ ਚੱਲ ਰਿਹਾ ਹੈ?
ਹਮ, ਜੋ ਸਾਡੇ ਸਬ ਡਿਵੀਜ਼ਨ ਦੇ ਵਿੱਚ ਅਹ, ਚਾਰ ਜਗ੍ਹਾ ਨਗਰ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ, ਭੁਲੱਥ, ਬੇਗੋਵਾਲ, ਅਹ, ਕਸਬਾ ਨਰਾਲਾ ਔਰ ਢਿਲਵਾਂ ਦੇ ਵਿੱਚ, ਜੋ ਬਿਲਕੁਲ ਹੀ ਅਹ, ਅਮਨ ਸ਼ਾਂਤੀ ਨਾਲ ਇਹ ਸਾਰੀ ਜਿਹੜਾ ਪ੍ਰੋਸੈਸ ਜਿਹੜਾ ਚੱਲ ਰਿਹਾ ਹੈਗਾ, ਬਿਲਕੁਲ ਅਹ, ਜਿਹੜੀਆਂ ਹੈਗੀਆਂ ਬਿਨਾਂ ਕਿਸੇ ਫੇਅਰ ਐਂਡ ਪੱਖਪਾਤ ਤੋਂ, ਨਿਰਪੱਖ ਤੋਂ ਜੋ ਤੌਰ ਦੇ ਉੱਤੇ ਜਿਹੜੀਆਂ ਚੋਣਾਂ ਇਹ ਚੱਲ ਰਹੀਆਂ ਹੈਗੀਆਂ। ਇਹਦੇ ਵਿੱਚ ਸਾਡੇ ਵੱਲੋਂ ਅਹ, ਬਹੁਤ ਹੀ ਜਿਹੜੇ ਹੈਗੇ ਆ ਅਹ, ਪੁਖਤਾ ਪ੍ਰਬੰਧ ਕੀਤੇ ਗਏ ਹਨ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕੱਲ੍ਹ ਜਿਹੜਾ ਹੈਗਾ ਸਾਰੇ ਹੀ ਕਸਬਿਆਂ ਦੇ ਵਿੱਚ ਜਿਹੜਾ ਫਲੈਗ ਮਾਰਚ ਫੋਰਸ ਨਾਲ ਕੀਤਾ ਗਿਆ ਸੀ ਅਤੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਇੱਕ ਅਮ, ਸੁਨੇਹਾ ਦਿੱਤਾ ਗਿਆ ਸੀ ਕਿ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਫੋਰਸ ਹੈਗੀ ਆ, ਜਿੱਥੇ ਵੀ ਲੋੜ ਪਈ ਤੇ ਅਸੀਂ ਜਿੱਦਾਂ ਦੀ ਲੋੜ ਹੋਈ ਉਸ ਹਿਸਾਬ ਨਾਲ ਫੋਰਸ ਦਾ ਇਸਤੇਮਾਲ ਕਰਾਂਗੇ। ਸਾਡੇ ਵੱਲੋਂ ਜਿਹੜੇ ਸਾਰੇ ਕਸਬਿਆਂ ਦੇ ਵਿੱਚ ਹਰੇਕ ਆਊਟਰ ਪੁਆਇੰਟ ਦੇ ਉੱਪਰ ਨਾਕਾਬੰਦੀ ਕੀਤੀ ਗਈ ਹੈ ਔਰ ਜਿਹੜੇ ਸਾਡੇ ਬੂਥਾਂ ਦੇ ਉੱਪਰ ਵੀ ਇਸ ਵਾਰ ਐਕਸਟਰਾ ਫੋਰਸ ਦਿੱਤੀ ਹੋਈ ਹੈ। ਔਰ ਇਸ ਤੋਂ ਇਲਾਵਾ ਜਿਹੜੇ ਵੀ ਅਹ, ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹ ਵੀ ਅਹ, ਲਗਾਈਆਂ ਗਈਆਂ। ਉਹਦੇ ਨਾਲ ਨਾਲ ਜਿਹੜੇ ਐਸਐਚਓ ਸਾਹਿਬਾਨ ਨੇ, ਉਹ ਵੀ ਸਾਡੇ ਔਨ ਹੈਗੇ ਆ ਲਗਾਤਾਰ ਗਸ਼ਤ ਤੇ।
ਚਾਰ ਵਜੇ ਸਰ ਨਤੀਜੇ ਆ ਰਹੇ ਆ, ਉਹਦੇ ਵਾਸਤੇ ਕੀ ਪ੍ਰਬੰਧ ਕੀਤੇ ਗਏ? ਕਿਤੇ ਨਾ ਕਿਤੇ ਜਿਹੜਾ ਮਾਹੌਲ ਜਿਹੜਾ
ਜਦੋਂ ਜਦੋਂ ਨਤੀਜੇ ਵਾਸਤੇ ਵੀ ਇਹੀ ਮਾਹੌਲ ਹੈ। ਜਿਹੜੇ ਸਾਰੇ ਸਾਰੇ ਸਟੇਸ਼ਨ ਜਿਹੜੀ ਹੈਗੀ ਆ ਪੋਲਿੰਗ ਪਾਰਟੀਆਂ ਦੇ ਇਲਾਵਾ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ, ਇਸ ਤੋਂ ਇਲਾਵਾ ਜਿਹੜੀ ਸਾਡੀ ਜਿਹੜੀ ਐਕਸਟਰਾ ਫੋਰਸ ਆ, ਰਿਜ਼ਰਵ ਆ, ਐਸਪੀ ਸਾਹਿਬਾਨ ਨੇ, ਸਾਡੇ ਦੋ ਡੀਐਸਪੀ ਸਾਹਿਬਾਨ ਨੇ, ਉਹ ਵੀ ਸਾਰੇ ਜਿਹੜੇ ਆ ਵੱਖ-ਵੱਖ ਪੁਆਇੰਟ ਦੇ ਉੱਪਰ ਜਿਹੜੇ ਆ ਬਿਲਕੁਲ ਪੋਲਿੰਗ ਜਿਹੜੇ ਸਟੇਸ਼ਨ ਦੇ ਉੱਪਰ ਔਰ ਜਿੱਥੇ ਵੀ ਕਾਊਂਟਿੰਗ ਸੈਂਟਰ ਦੇ ਹਾਜ਼ਰ ਆ।
ਸੋ ਪ੍ਰਸ਼ਾਸਨ ਵੱਲੋਂ ਲਗਾਤਾਰ ਪੋਲਿੰਗ ਬੂਥਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਕਿ ਕਿਹੜਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਬਣਾਇਆ ਜਾ ਸਕੇ, ਤਾਂ ਜੋ ਕਿ ਜਿਹੜਾ ਮਾਹੌਲ ਕਿਸੇ ਵੀ ਤਰ੍ਹਾਂ ਦਾ ਕ੍ਰੀਏਟ ਨਾ ਹੋ ਸਕੇ।